ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸੋ ਸਭ ਨੂੰ ਸਤਿ ਸ਼੍ਰੀ ਅਕਾਲ, ਸਭ ਠੀਕ ਠਾਕ ਹੋ? ਸੋ ਇੱਕ ਉੱਪਰ ਇੱਕ ਮੈਂ ਨਾ ਫੋਟੋ ਮੈਂਸ਼ਨ ਕੀਤੀ ਹੈ ਨਾ, ਤੁਹਾਨੂੰ ਦੇਖੀ ਗਈ ਹੋਣੀ ਹੈ। ਸੋ ਸਭ ਨੂੰ ਪਤਾ ਹੀ ਹੈ ਕੌਣ ਹੈ ਇਹ। ਆਪਣੇ ਪੰਜਾਬ ਵਿੱਚ ਕੁੱਲੜ ਪੀਜ਼ੇ ਦੇ ਨਾਂ ਨਾਲ ਬਹੁਤ ਹੀ ਜ਼ਿਆਦਾ ਫੇਮਸ ਹੈ। ਸੋ ਅੱਜ ਕੱਲ੍ਹ ਇਹ ਪੰਜਾਬ ਨੂੰ ਛੱਡ ਕੇ UK settle ਹੋ ਗਏ ਆ। ਸਾਰਿਆਂ ਨੂੰ ਪਤਾ ਹੈ ਨਾ, ਸੋਸ਼ਲ ਮੀਡੀਆ 'ਤੇ ਸਭ ਪਤਾ ਚੱਲ ਜਾਂਦਾ ਵੀ ਉਹ ਕੌਣ ਕਿੱਥੇ ਕੀ ਕੰਮ ਕਰਦਾ, ਰਾਈਟ? ਕਿਉਂਕਿ ਆਪਾਂ ਨੂੰ ਸੋਸ਼ਲ ਮੀਡੀਆ ਦੀ ਆਦਤ ਬਣ ਚੁੱਕੀ ਹੈ ਨਾ, ਆਪਾਂ ਹਰੇਕ ਚੀਜ਼ ਸੋਸ਼ਲ ਮੀਡੀਆ 'ਤੇ ਸ਼ੇਅਰ ਕਰਦੇ ਹਾਂ। ਉਹ ਕੁਝ ਵੀ ਖਾਂਦੇ ਵੀ ਹਾਂ ਤਾਂ ਵੀ ਉਹਦੀ ਫੋਟੋ ਖਿੱਚ ਕੇ ਆਪਾਂ ਸੋਸ਼ਲ ਮੀਡੀਆ 'ਤੇ ਅਪਲੋਡ ਕਰ ਦਿੰਦੇ ਹਾਂ ਨਾ। ਅਤੇ ਸੋਸ਼ਲ ਮੀਡੀਆ ਇੱਕ ਕਮਾਈ ਦਾ ਸਾਧਨ ਤਾਂ ਹੈ ਹੀ ਹੈ, ਅਤੇ ਉੱਥੇ ਸੋਸ਼ਲ ਮੀਡੀਆ ਨੇ ਕਈ ਲੋਕਾਂ ਦੇ ਘਰ ਵੀ ਬਰਬਾਦ ਕਰ ਚੁੱਕੇ ਹੈ ਨਾ। ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜੋ ਅੱਜ ਕੱਲ੍ਹ ਚੱਲ ਰਿਹਾ, ਆਪਾਂ ਨੂੰ ਸਭ ਨੂੰ ਪਤਾ ਵੀ ਕੀ ਚੱਲ ਰਿਹਾ ਸੋਸ਼ਲ ਮੀਡੀਆ ਨਾ। ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਆ, ਬਹੁਤ ਹੀ ਵਧੀਆ ਪਲੇਟਫਾਰਮ ਆ। ਜੇ ਬੰਦੇ ਵਿੱਚ ਟੈਲੈਂਟ ਆ ਤਾਂ ਉਹ ਆਪਣੇ ਟੈਲੈਂਟ ਨੂੰ ਸ਼ੋਅ ਕਰ ਸਕਦਾ, ਤਾਂ ਉਹਨੂੰ ਸੋਸ਼ਲ ਮੀਡੀਆ ਬਹੁਤ ਉੱਪਰ ਲੈਵਲ ਤੱਕ ਜਾਂਦਾ, ਠੀਕ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਤੋ ਕੱਲ੍ਹ ਮੈਂ ਸਹਿਜ ਅਰੋੜਾ ਸਾਹਿਬ ਦੀ ਇੱਕ ਇੰਟਰਵਿਊ ਦੇਖੀ ਮੈਂ, ਅਤੇ ਉਹਦੇ ਵਿੱਚ ਉਹ ਨਾਲ ਉਹ ਆ ਅਤੇ ਉਹਦੇ ਨਾਲ ਵਾਈਫ ਆ, ਦੋਨੇ ਬੈਠੇ ਆ, ਅਤੇ ਕੋਈ ਬੰਦਾ ਮੇਰਾ ਭਰਾ ਕੋਈ ਇੰਟਰਵਿਊ ਲੈ ਰਿਹਾ, ਉਹਦਾ ਤਾਂ ਨਾਂ ਤਾਂ ਨਹੀਂ ਲੈਂਦਾ ਮੈਂ। ਉਹਦੇ ਵਿੱਚ ਮੈਂ ਇੱਕ ਚੀਜ਼ ਦੇਖਿਆ ਯਾਰ, ਸੋ ਸਹਿਜ ਅਰੋੜਾ ਕਹਿੰਦਾ ਵੀ ਲੋਕ ਮੈਨੂੰ ਟਰੋਲ ਕਰਦੇ ਆ ਨਾ, ਜਦੋਂ ਮੈਂ ਲਾਈਵ ਟਿਕਟੋਕ 'ਤੇ ਬਹਿੰਦਾ ਵਾਂ ਜਾਂ ਕਿਤੇ ਵੀ, ਜਾਂ ਇੰਸਟਾਗ੍ਰਾਮ 'ਤੇ ਲਾਈਵ ਬਹਿੰਦਾ ਵਾਂ, ਕਿਤੇ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ 'ਤੇ ਜਦੋਂ ਕਿਸੇ ਤਰ੍ਹਾਂ ਮੈਂ ਜਾ ਕੇ ਲਾਈਵ ਬਹਿੰਦਾ ਵਾਂ, ਤਾਂ ਲੋਕ ਮੈਨੂੰ ਥੱਲੇ ਟਰੋਲ ਕਰਦੇ ਆ ਨਾ। ਤੋ ਕਹਿੰਦਾ ਇਸੇ ਕਾਰਨਾਂ ਕਰਕੇ ਮੈਂ ਕਹਿੰਦਾ ਪੰਜਾਬ ਛੱਡਿਆ ਸੀਗਾ, ਅਤੇ ਲੋਕ ਸਾਡੇ ਘਰਾਂ ਦੇ ਮੂਹਰੇ ਆ ਕੇ ਜਾਂ ਸਾਡੀ ਸ਼ੋਪ 'ਤੇ ਕੁੱਲੜ ਪੀਜ਼ੇ ਆ ਕੇ ਗਲਤ ਗਲਤ ਕਮੈਂਟ ਕਰਦੇ ਸੀਗੇ, ਅਤੇ ਜਿਹਦੇ ਕਾਰਨ ਕਹਿੰਦਾ ਮੇਰਾ ਜੀਣਾ ਹਰਾਮ ਕਰਤਾ ਇਹਨਾਂ ਲੋਕਾਂ ਨੇ, ਹੈ ਨਾ। ਅਤੇ ਕਹਿੰਦਾ ਹੁਣ ਮੈਂ UK ਆਇਆ, UK ਆ ਕੇ ਆਪਦੇ ਇੱਕ ਨਵੀਂ ਜ਼ਿੰਦਗੀ ਸੈਟਲ ਕੀਤੀ ਹੈ, ਨਵੀਂ ਜ਼ਿੰਦਗੀ ਸ਼ੁਰੂ ਕੀਤੀ ਹੈ, ਤਾਂ ਲੋਕ ਕਹਿੰਦੇ ਮੈਨੂੰ ਇੱਥੇ ਵੀ ਨਹੀਂ ਛੱਡਦੇ, ਹੈ ਨਾ। ਅਤੇ ਚਲੋ ਯਾਰ, ਮੇਰੀ ਗੱਲ ਸੁਣੋ ਨਾ, ਮੈਂ ਨਾ ਇੱਕ ਉਹਦੀਆਂ ਅੱਖਾਂ ਵਿੱਚ ਨਾ ਇੱਕ ਯਾਰ ਇੱਕ ਨਾ ਬੇਵਸ ਨਾ ਬੇਵਸੀ ਦੇਖੀ ਨਾ ਯਾਰ, ਲਾਚਾਰ ਜਿਹਨੂੰ ਕਹਿੰਦੇ ਆਪਾਂ। ਬੇਵਸ ਹੁੰਦਾ ਵੀ ਜਿਹੜਾ ਬੰਦਾ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਦਾ, ਉਹ ਬੇਵਸ ਹੁੰਦਾ ਨਾ। ਉਹ ਕਰਨਾ ਤਾਂ ਬਹੁਤ ਕੁਝ ਚਾਹੁੰਦਾ ਪਰ ਉਹ ਕੁਝ ਕਰ ਨਹੀਂ ਸਕਦਾ ਹੁੰਦਾ, ਉਹ ਹੁੰਦਾ ਬੇਵਸ। ਸੋ ਯਾਰ ਚਲੋ ਉਹਨਾਂ ਦੀ ਵੀਡੀਓ ਵਾਇਰਲ ਹੋਈ ਜਾਂ ਕੁਛ ਵੀ ਲਾ ਲਓ, ਹੈ ਨਾ, ਜੋ ਉਹਨਾਂ ਦਾ ਮਸਲਾ ਸੀ, ਆਪਸੀ ਮਸਲਾ ਸੀ, ਜੋ ਵੀ ਲਾ ਲਓ, ਹੈ ਨਾ, ਚੱਲ ਕਿਸੇ ਦੀ ਗਲਤੀ ਕਾਰਨ ਵਾਇਰਲ ਹੋਈ ਜਾਂ ਕਿਵੇਂ ਵਾਇਰਲ ਹੋ ਗਈ, ਆਪਣੀ I don't know, ਜੋ ਵੀ ਹੋਇਆ। ਚਲੋ ਸਭ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਨਾ, ਸਭ ਨੇ ਉਹ ਦੇਖੀ ਹੋਣੀ ਆ। ਪਰ ਯਾਰ ਆਪਾਂ ਇੰਨੇ ਹੀ ਗਿਰ ਗਏ ਯਾਰ, ਕਿਸੇ ਬੰਦੇ ਨੂੰ ਆਪਾਂ ਚੈਨ ਨਾਲ ਜੀਅ ਵੀ ਨਹੀਂ ਦੇ ਸਕਦੇ ਯਾਰ। ਸੋਚੋ ਯਾਰ ਆਪਾਂ ਯਾਰ, ਚੱਲ ਗਲਤੀ ਸਭ ਤੋਂ ਹੁੰਦੀ ਹੈ ਨਾ, ਮੈਂ ਕੋਈ ਚੰਗਾ ਇਨਸਾਨ ਨਹੀਂ ਨਾ, ਮੈਂ ਕਹਾਂ ਵੀ ਮੈਂ ਕੋਈ ਦੁੱਧ ਦਾ ਸਾਫ ਆ ਜਾਂ ਦੁੱਧ ਦਾ ਧੁਲਿਆ ਹੋਇਆ ਇਨਸਾਨ ਆ ਮੈਂ, ਨਹੀਂ।
ਮੇਰੇ 'ਤੇ ਵੀ ਕਈ ਦਾਗ ਹੋਣਗੇ, ਮੈਂ ਵੀ ਕਈ ਇਸ ਤਰ੍ਹਾਂ ਦੇ ਕੰਮ ਕਰਦਾ ਹੁੰਦਾ। ਪਰ ਸਿਆਣੇ ਕਹਿੰਦੇ ਵੀ ਕਈਆਂ ਦੇ ਦਿਖ ਜਾਂਦੇ ਆ, ਕਈਆਂ ਦੇ ਛੁਪ ਜਾਂਦੇ ਆ। ਜਿਹਦੇ ਛੁਪ ਗਏ ਉਹ ਫਿਰ ਸਾਧ ਬਣ ਜਾਂਦਾ ਵੀ ਮੇਰੇ ਵਰਗਾ ਹੈ ਹੀ ਕੋਈ ਨਹੀਂ ਗਾ। ਜਿਹਦੇ ਦਿਖ ਗਏ ਭਾਈ ਉਹ ਫਿਰ ਚੋਰ ਬਣ ਜਾਂਦਾ ਨਾ। ਅੱਜ ਤੁਹਾਨੂੰ ਪਤਾ ਹੀ ਕਹਾਵਤ ਦਾ। ਸੋ ਮੇਰਾ ਅੱਜ ਕੱਲ੍ਹ ਵੀਡੀਓ ਮੈਂਸ਼ਨ ਕਰਨ ਦਾ ਇਹੀ ਸੀਗਾ ਅੱਜ ਵੀਡੀਓ ਬਣਾਉਣ ਦਾ ਕਿ ਯਾਰ ਆਪਾਂ ਨੂੰ ਕਿਸੇ ਦੀ ਜਾਨ ਲੈਣ ਦਾ ਜਾਂ ਕਿਸੇ ਨੂੰ ਆਪਾਂ ਹਰਾਸਮੈਂਟ ਕਰਨ ਦਾ ਆਪਣੇ ਕੋਲ ਕੋਈ ਲਾਇਸੈਂਸ ਨਹੀਂ ਲਿਆ ਆਪਣਾ, ਕਿ ਆਪਾਂ ਹਰੇਕ ਦੀ ਵੀਡੀਓ ਥੱਲੇ ਜਾ ਕੇ ਉਹਨੂੰ ਗੰਦੇ ਕਮੈਂਟ ਕਰੀ ਜਾਣਾ, ਉਹਨੂੰ ਟਰੋਲ ਕਰੀ ਜਾਣਾ ਯਾਰ। ਚੱਲ ਜੋ ਬੰਦਾ ਕੋਈ ਸੋਸ਼ਲ ਮੀਡੀਆ ਰਾਹੀਂ ਆਪਣੀ ਕਮਾਈ ਕਰ ਰਿਹਾ ਨਾ, ਕਿਸੇ ਨਾ ਕਿਸੇ ਤਰੀਕੇ ਨਾਲ ਕਮਾਈ ਕਰ ਰਿਹਾ, ਤਾਂ ਉਹਨੂੰ ਕਰਨ ਦਿਓ ਯਾਰ। ਹਾਂ, ਗਲਤ ਕੰਟੈਂਟ ਬਣਾਉਣਾ ਜਾਂ ਅਸ਼ਲੀਲ ਵੀਡੀਓ ਬਣਾਉਣਾ, ਇਹ ਤਾਂ ਆਪਾਂ ਵੀ ਇਹਦੇ ਖਿਲਾਫ ਆ ਨਾ। ਤੋ ਇੱਦਾਂ ਦਾ ਨਹੀਂ ਕਰਨਾ ਚਾਹੀਦਾ। ਪਰ ਜੋ ਬੰਦਾ ਸਾਫ਼ ਸੁਥਰੀ ਵੀਡੀਓ ਬਣਾਉਂਦਾ, ਜੋ ਬੰਦਾ ਸਹੀ ਕੰਟੈਂਟ ਬਣਾ ਰਿਹਾ, ਉਹਦੀ ਤਾਂ ਹੈਲਪ ਕਰੋ ਯਾਰ। ਉਹ ਕਹਿੰਦਾ, ਮੈਂ ਸੁਣੀ ਇੰਟਰਵਿਊ ਉਹਦੀ, ਕਹਿੰਦਾ, ਉਹ ਕਹਿੰਦਾ, ਉਹਦਾ ਕੀ ਨਾਂ, ਸਹਿਜ ਅਰੋੜਾ ਸਾਹਿਬ ਦੀ, ਉਹ ਕਹਿੰਦਾ ਵੀ ਮੈਂ ਕਹਿੰਦਾ ਇਕੱਲਾ ਮਰ ਨਹੀਂ ਸਕਦਾ, ਕਹਿੰਦਾ ਮੇਰਾ ਬੇਬੀ ਆ 2 ਸਾਲ 2.5 ਸਾਲ ਦਾ, ਕਹਿੰਦਾ ਮੈਂ ਜਦੋਂ ਇਵੇਂ ਨਹੀਂ ਸੋਚਦਾ ਨਾ, ਤੇ ਕਹਿੰਦਾ ਮੇਰੇ ਸਾਹਮਣੇ ਮੇਰਾ ਬੇਬੀ ਦੀ ਫੋਟੋ ਆ ਜਾਂਦੀ ਆ। ਸੋ ਸੋਚ ਕੇ ਦੇਖੋ ਯਾਰ, ਆਪਾਂ ਬੰਦੇ ਨੂੰ ਇੰਨਾ ਮਜਬੂਰ ਕਰ ਰਹੇ ਯਾਰ, ਉਹ ਬੰਦਾ ਸੁਸਾਈਡ ਕਰ ਜੇ। ਕਿ ਆਪਾਂ ਇੰਨੇ ਹੀ ਜਾਣੀ ਕਿ ਘਟੀਆ ਹੋ ਗਏ, ਆਪਣੀ ਸੋਚ, ਆਪਣੀ ਮਾਨਸਿਕਤਾ ਇੰਨੀ ਹੀ ਗਿਰ ਗਈ, ਆਪਾਂ ਯਾਰ ਕਿਸੇ ਬੰਦੇ ਨੂੰ ਆਪਾਂ ਟੌਰਚਰ ਕਰਕੇ ਉਹਨੂੰ ਆਪਾਂ ਮਰਨ 'ਤੇ ਮਜਬੂਰ ਕਰੀਏ। ਕਿੱਡੀ ਕੁ ਆਪਣੀ ਮੰਨ ਕੇ ਚਲੋ ਬਹਾਦਰੀ, ਕਿੱਡੇ ਕੁ ਆਪਾਂ ਚੰਗੇ ਬੰਦੇ ਦੁਨੀਆ 'ਤੇ ਯਾਰ, ਆਪਾਂ ਕਿਸੇ ਨੂੰ ਮਰਨ 'ਤੇ ਮਜਬੂਰ ਕਰ ਦਈਏ ਯਾਰ, ਬੰਦਾ ਦੁਨੀਆ ਤੋਂ ਤੰਗ ਆ ਕੇ ਆਪਦੇ ਜੀਵਨ ਲੀਲਾ ਸਮਾਪਤ ਕਰ ਲੇ। ਜੀਣ ਤਾਂ ਸਭ ਨੂੰ ਹੱਕ ਹੈ, ਇਹ ਸਭ ਦੀ ਹੈ, ਧਰਤੀ ਸਭ ਦੀ ਹੈ, ਜਾਨਵਰਾਂ ਦੀ ਵੀ ਆ, ਇਨਸਾਨਾਂ ਦੀ ਵੀ ਆ, ਸਭ ਦੀ ਧਰਤੀ ਇੱਕ ਆ। ਫਿਰ ਆਪਾਂ ਕਿਹੜੇ ਕਿਹੜੇ ਆਪਾਂ ਗੁਰੂ ਪੀਰਾਂ ਨੂੰ ਮੰਨਦੇ ਹਾਂ, ਆਪਾਂ ਕਿਹੜੇ ਆਪਾਂ ਸਿੱਖੀ ਨੂੰ ਮੰਨਦੇ ਹਾਂ, ਕਿਹੜੇ ਆਪਾਂ ਇਹੋ ਜਿਹੇ ਲਾ ਲਓ ਜਾਣੀ ਕਿ ਹੈਗੇ ਸਿਧਾਂਤ ਹੈ, ਉਹਨਾਂ ਨੂੰ ਆਪਾਂ ਮੰਨਦੇ ਹਾਂ ਨਾ। ਤੋ ਮੇਰੀ ਰਿਕੁਐਸਟ ਆ ਬਈ ਯਾਰ, ਬੰਦੇ ਥੱਲੇ ਕਮੈਂਟ ਨਾ ਕਰਿਆ ਕਰੋ ਜਾ ਕੇ ਭਰਾ ਨਾ। ਕਈ ਬੰਦੇ ਚੱਲ ਹੁੰਦੇ ਸ਼ਰਾਰਤੀ ਅਨਸਰ ਹੁੰਦੇ, ਥੱਲੇ ਜਾ ਕੇ ਉਹ ਗਲਤ ਕਮੈਂਟ ਕਰਦੇ ਆ। ਉਹ ਕਹਿੰਦਾ ਭਾਜੀ, ਕਹਿੰਦਾ ਮੈਂ ਜਦੋਂ ਲਾਈਵ ਕਰਨਾ, ਕਹਿੰਦਾ ਭਾਜੀ ਮੇਰੇ ਨਾਲ ਕਹਿੰਦਾ ਰੋਮ ਨਿਕਲਦਾ ਕਹਿੰਦਾ ਮੇਰਾ ਨਾ, ਠੀਕ ਹੈ। ਤੇ ਇੱਥੇ ਚੰਗਾ ਕੋਈ ਵੀ ਨਹੀਂ ਗਾ, ਤੁਹਾਨੂੰ ਪਹਿਲੋਂ ਕਿਹਾ ਸੀਗਾ, ਜਿਹਦੇ ਛਿਪ ਗਏ ਉਹ ਸਾਧ ਆ, ਜਿਹੜੇ ਦਿਖ ਗਏ ਉਹ ਚੋਰ ਆ ਨਾ। ਤੇ ਆਪਾਂ ਕੋਈ ਐਵੇਂ ਦਾ ਕੰਮ ਨਾ ਕਰੀਏ ਜਿਹੜੇ ਕਿਸੇ ਬੰਦੇ ਨਾਲ ਉਹਦੀ ਜੀਵਨ ਲੀਲਾ ਸਮਾਪਤ ਕਰਨੀ ਪਵੇ ਨਾ। ਸੋ ਮੇਰੀ ਰਿਕੁਐਸਟ ਆ ਜਿੰਨੇ ਵੀ ਮੇਰੇ ਭਰਾ ਵੀਡੀਓ ਵੇਖਦੇ ਆ, ਹੁਣ ਕਈ ਬੰਦੇ ਮੈਨੂੰ ਗਾਲਾਂ ਕੱਢਣਗੇ ਵੀ ਤੂੰ ਵੱਡਾ ਸਾਧ ਆ ਗਿਆ, ਤੂੰ ਵੱਡਾ ਇਹਨਾਂ ਦਾ ਪੱਖ ਲੈਣਾ। ਮੈਂ ਕਿਸੇ ਦਾ ਪੱਖ ਨਹੀਂ ਲੈ ਰਿਹਾ, ਸਿਰਫ ਇੱਕ ਮੈਂ ਜਾ ਰਿਹਾ ਇੱਕ ਤੇ ਇਨਸਾਨੀਅਤ ਹੈ ਨਾ, ਇਨਸਾਨੀਅਤ ਦੇ ਨਾਤੇ ਮੈਂ ਉਹ ਬੰਦੇ ਨੂੰ ਦੇਖਿਆ ਯਾਰ, ਮੈਂ ਉਹਦੀ ਅੱਖਾਂ ਦੇਖੀਆਂ, ਮੈਂ ਵੀਡੀਓ ਦੇਖੀ ਬੜੇ ਧਿਆਨ ਨਾਲ ਉਹਦੀ। ਤੇ ਯਾਰ ਸੋਚ ਕੇ ਦੇਖੋ ਯਾਰ, ਬੰਦਾ ਕਿੰਨਾ ਬੰਦਾ ਲਾਚਾਰ ਹੋਵੇ, ਹਨਾ। ਕਹਿੰਦਾ ਮੈਂ ਇਸੇ ਦੁੱਖਾਂ ਦੇ ਕਾਰਨ ਕਹਿੰਦਾ ਮੈਂ ਪੰਜਾਬ ਛੱਡਤਾ ਸੀਗਾ।
ਕਹਿੰਦਾ ਸਾਡੇ ਸ਼ੌਪ 'ਤੇ ਆ ਕੇ ਜਨਤਾ ਗਲਤ ਕਮੈਂਟ ਕਰਦੀ ਸੀ, ਗਲਤ ਕਮੈਂਟ ਪਾਸ ਕਰਦੀ ਸੀ, ਫਿਰ ਸਾਡੇ ਘਰੇ ਆ ਕੇ ਜਾਂ ਸਾਡਾ ਜੀਣਾ ਹਰਾਮ ਕਰਤਾ ਉਹਨੇ। ਕਹਿੰਦਾ ਸਾਨੂੰ ਆਖਰ ਨੂੰ ਆਪਦਾ ਘਰ ਛੱਡਣਾ ਪਿਆ। ਕਹਿੰਦਾ ਮੈਨੂੰ ਉੱਥੇ ਨਹੀਂ ਰਹਿਣ ਦਿੰਦੇ, ਦੱਸੋ ਕੀ ਕਰੀਏ? ਅਗਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਕਰਿਓ। ਸੋ ਮੈਨੂੰ ਆਪਦੇ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ ਜੇ ਜੋ ਵੀਡੀਓ ਬਣਾਉਣ ਦਾ ਮੇਰਾ ਅਸਲੀ ਅਸਲੀ ਮੇਰਾ ਮਕਸਦ ਸੀ, ਉਹ ਸਹੀ ਹੈ ਕਿ ਗਲਤ ਆ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ।